ਮੇਰਾ ਨਾਮ ਹੈ ਲਲੀ ਸ਼ਰਮਾ ਮਨੋਇ 2022 ਨੂੰ ਮੈਂ ਰਹਿਣੀ ਥੋੜੇ ਪੈਸਿਆਂ ਦੀ ਲੋੜ ਸੀ ਜਿਸ ਕਰਕੇ ਹੀ ICICI ਬੈਂਕ ਵਿੱਚ ਆਪਣਾ 골ਡ ਗੋਲਡ ਜਮਾ ਕਰਾਇਆ 골ਡ ਤੇ ਮੜਾ ਗਈ ਮਨੀਸ਼ ਵਰਮਨ ਜੈਸਿੰਘ ਦਾ ਨੰਬਰ ਲਿਆ ਤੇ ਵਾਈਫ ਨਾਲ ਗਿਆ ਉਹ ਤੋਂ 골ਡ ਜਮਾ ਕਰਾਇਆ 480 ਗ੍ਰਾਮ 골ਡ ਦੇ ਰਹੀ ਹਾਂ ਔਰ ਹੀ ਵੈਲਿਊ ਆਈਡੀ ਦੇ ਅੱਤੇ ਕੀ ਪੈਂਦੀ ਲੱਭ ਰਹੀ ਸੀ ਉਹ ਲੋ ਮੰਗ ਰਹਾ ਹੈ 16 ਲੱਖ 90000 ਰੁਪਏ ਬੇਤੇ ਟ੍ਰਾਂਸਫਰ ਕੀਤੇ ਪੈਸੇ ਮੇਰੇ ਖਾਤੇ ਆ ਗਏ ਤੋਂ ਬਾਅਦ 12 10 2022 ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵਿੱਚ ਟਰਾਂਸਫਰ ਕਰਾਤਾ ਕਿ ਤੇ ਇਹ ਜਮ੍ਹਾਂ ਕਰਾਇਆ 1815100000 ਮਨੀਸ਼ ਵਰਮਾ ਇਹਦੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਤੇਰੇ ਨਾਮ ਦੇ ਅੰਦਰ ਕੋਈ ਨਾ ਕੋਈ ਬੈਂਕ ਦਾ ਕੋਈ ਰਿਕਾਰਡ ਹੋਵੇਗਾ ਤੇ ਜਿਸ ਕਰਕੇ ਇਹਨਾਂ ਨੂੰ ਇਹ ਹਾਨੂੰ ਪਤਾ ਲੱਗਾ ਈ 15 April 2024 ਨੂੰ ਉਸ ਵੇਲੇ ਅਟਾਰਟੀ ਕਰਜ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਸੀ ਤੁਹਾਨੂੰ ਕੋਈ ਪੀਸ ਦੀ ਉਤਾਰਾ ਮੈਸੇਜ ਇਹ ਸਾਲ ਬਾ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾ ਮੇਰੇ ਕੋ 165000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕੀਨੇ ਜੀ ਪੂੰਜੇ ਅਸੀਂ ਬੈਂਕ 'ਚ ਗਏ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ਕਲੋਜ਼ ਕਰਾ ਗੀਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਇਹ ਹੱਦ ਨਾਲ ਵੀ ਮਿਸ ਨੰਗੂ ਨਹੀਂ ਕਰਦੇ ਜੀ ਡਿਟੇਲ ਨਹੀਂ ਦੇ ਦੇ ਤਾਂ ਨਾ ਨੂੰ ਵੀ ਇੱਕ ਤੇ ਜਿਹੜਾ ਬੋਟੇ ਰਹਿ ਗਏ 18,15,000 ਰੁਪਏ ਦਾ ਜਿਹਦਾ ਨਾ ਇਹ ਬੋਟੇ ਦਿਖਾ ਰਹੇ ਹੈਗੇ 18,15,000 18,15,000 ਕਿੰਨੇ ਜਮਾ ਕਰਾਈ ਹੈਗੇ ਇਹੜੀ ਫੋਟੋ ਜੇ ਜਨ ਤੇ ਸਭ ਕੁ ਦਾ ਅਸਲੀ ਬਾਹਰ ਅਕਦੀ ਹੈ ਤੇ ਜਿਹੜਾ ਨਾ ਕੋਈ ਕੋਲ ਕਰੇ 골ਡ ਜਿਹਾ ਦੇਖੋ ਕਿ ਸਨੈਪ ਤੋਂ ਬਾਅਦ ਜੀਏਗੀ ਉਸ ਤੋਂ ਮੇਟਰ ਬਾਅਦ ਜੀਏਗੀ ਉਸ ਤੋਂ ਬਾਅਦ ਅੰਕ ਜੀ ਬੈਂਕ ਚ ਫੇਰਾ ਮਾਰੋਗਾ ਉਹ ਬਸ ਹੰਗ ਬਾਈਕ ਨਹੀਂ ਆਈ ਉਹ ਜੈਲੀ ਫੈਨਲ ਦੇ ਉੱਪਰ ਵੀ ਆ ਗਿਆ ਉਹ ਕਹਿੰਦੇ ਸਾਈਟਾ ਡੇ ਹੈਗੇ ਸੈਨ ਮੈਚ ਨਹੀਂ ਕਰਦੇਗੇ ਇਹਨਾਂ ਤੇ ਹੁਣ ਬਈ ਇਨਸਾਫੀ ਮਿਲੂ ਜੂ ਹੈਗਾ ਇਨਸਾਫਾ ਕੰਪਲੇਂਟ ਕੀਤੀ ਉਹਨਾਂ ਨੇ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਉਹਨੂੰ ਡੇਢ ਮਹੀਨਾ ਚੱਲੇਗਾ ਮੈਂ 7 ਮਾਰਚ 2024 ਨੂੰ ਆਪਣਾ ਗੋਲਡ ਜੁਆ ਦਿੱਤਾ ਸੀ ਮੈਂ ਆਸੀ ਰਖਾ ਆਈ ਸੇਟੈਂਟ ਤਪੂੰ ਸੋਲਾ ਸਤਾਰਨ ਲੱਖ ਲਖ ਉਹ ਅਸੀ ਕਰਵਾਇਆ ਸੀ ਜਸਟੈਂਸ ਤੋਂ ਕਾਸ਼ ਕਰਵਾਇਆ ਸੀ ਤੇ કે જો જસ્ટ મેમ્બર કે કેસલે આસમાનો કો 2 સાલ ਦਾ ક્લાસ કો 2 સાલ કા ફીસ સુકવા દો લાગ કે પાસાન મેરા લેન ગયા ਸੀ કાલ ગોલ્ડ ઓન મેના ને ભવાં જાવ ઓનલી રિજીમ સર સાત આઠ મહિના બાદ કોલ સુવાયા પણ હમ ને સુબાર કોઈ ઇન્ફોર્મેશન ના કોઈ ફાન કોઈ જમ્પ કો મેસેજ આયા હે તો કુછ નહી કલાને કા ડિસઓલ્વમેન્ટ પર જો કુછ નહી આયા ઓ બારા કો પર ડોલે પાઈ જો કરાના ਸਾਨੂੰ ਪਤਾ ਲੱਗਿਆ ਸੀ 15 ਐਸਪ੍ਰੈਸੋ ਡੋਜ਼ਰ ਚੋਹੀਦੀ। ਜਦੋਂ ਉਹਨਾਂ ਨਾਲ ਗੱਲ ਕੀਤੀ ਆ ਤਾਂ ਐਸਪ੍ਰੈਸੋ ਸਟੈਂਡ ਹੈ। ਆਸੀ ਜੇਸਟ ਚੈੱਕ ਕਰਦੇ। ਬਸ ਉਹ ਕਹਿੰਿਆ ਕਿ ਸਟੈਪ ਫੋਰ ਟੇਕ ਹੈ। ਐਕਚੁਅਲੀ 45 ਹੋ ਜਾਂਦੀ ਹੈ। ਮੈਨੂੰ ਲੱਗੋ ਕਿ ਕੋਈ ਨਾ ਕੋਈ ਮਦਦ ਕਰਾਉਣਾ। ਬਸ ਉਹਨਾਂ ਕੋਲ ਗਿਆ। ਮੇਕਾ ਤਾਂ ਕੁਝ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ। ਮੇਰੇ ਫਿਰ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ।

ये 40 पहले कौन क्या ढूंढता है मैं अक्सर फोटो दिखा रहा हूं 2 साल पहले सरकार से कोई फोटोस दुनिया है दिया हां जी बिल्कुल हां ये भी विश बेच कर दे कोई मतलब इग्नोर कर देते है कस्टमर कौन था कुछ दुनिया नहीं है तो यदि विषय से साथ का हस्ताक्षर दुनिया दे कोई नहीं होंगे उधर से भी है जो से और कागज कांटे और गोया नगर कार्ड ਹੋਣ ਤੇ ਜਿਹੜੀ ਵੀ ਅਗਲੀ ਕਰਵੀਏ ਉਹ ਮੱਚ ਜਾਂਦੀ ਹੈ। ਕੀ ਮਾਮਲਾ ਮਾਮਲਾ ਇਹ ਹੈ ਕਿ ਤਸਦੀਕ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਨੇ ਦਸੰਤ ਤਾਪਕੇ ਦਾ ਕੋਈ ਨਾ 골ਡ ਲੋਨ ਇਹਨਾਂ ਨੇ ਲਾ ਕੇ ਲੋਨ ਲਿਆਇਆ ਬੈਂਕ ਤੋਂ ਤੇ ਇਹਨਾਂ ਨੇ ਦਸੰਤ ਤਾਪਕ ਪ੍ਰਯੋਗ ਜਾਂ ਲੋਨ ਧਾਰਕੀ ਤੇ ਜਿਹੜਾ ਉਹ ਜਿਹੜਾ 골ਡ ਆ ਉਸ ਤੋਂ ਹਾਸਲ ਕੀਤਾ ਗਿਆ। ਇਸ ਦੇ ਪਰੇ ਇਹਦੀ ਕੀ ਸਾਹਮਣੇ ਇਹ ਲੋਕ ਦੀ ਝੇਰੋ ਦੇ ਬਾਰੇ ਦੱਸੋ। ਪਰਿਵਾਰ ਦੇ ਚੈਨ ਤਾਪਕ ਤੇ ਬੈਂਕ ਦੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਪਰਵਾਹ ਇਦੇ ਵਿੱਚ ਅਲੱਗ-ਅਲੱਗ ਕੰਪਨੀਆਂ ਸੀ ਇਦੇ ਵਿੱਚ ਜਿਹੜਾ 7.8 ਲੱਖ ਦਾ ਲੋਨ ਆ ਤੇ ਜਿਹੜਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਨੀਆਂ ਦੀ ਲਾਜ਼ਮਤ ਪੰਜਾਬ ਦੀ ਹੁੰਦੀ ਸੀ ਉਹ ਲੋਨ ਨੂੰ ਉਹਨਾਂ ਲੋਨ ਲੈ ਕੇ ਤੇ ਉਹਨੂੰ ਜਲਦ ਤੋਂ ਜਲ ਦੇ ਉਹ ਮੇਰੇ ਨਾਮ ਤੇ ਇੱਕ ਮੁਲਾਜ਼ਮ ਦੇ ਇੱਕ ਰਿਵਰਸ ਅਦਾ ਜਿਹਦੇ ਖਿਲਾਫ ਇਹ ਜਿਹੜਾ ਪਹਿਲਾਂ ਤੋਂ ਮੁਲਾਜ਼ਮ ਸੀ ਵੇਚ ਦੇ ਇੱਕ ਹਾਂ ਕਰਕੇ ਗਿਆ ਤਾਂ ਇਹ ਉਹਨੂੰ ਜੇ ਬਦਲੀ ਅੰਦਰ ਤੋਂ ਫਿਰ ਕਾਲੀ ਆ ਗਈ ਚਲੰਗੀ ਦੋਵੇਂ ਦੇ ਉੱਤੇ ਅਜੇ ਹੱਥ ਜਮਾ ਹੋ ਰਿਹਾ ਅਜੇ ਰੰਗ ਚਾਹ ਰਿਹਾ ਨਹੀਂ ਨਹੀਂ ਜਲਦੀ ਚਾਹ ਲੈ ਦੇ ਤੁਹਾਨੂੰ ਕੰਮ ਨਾ ਦੇ ਦੇ ਜੀ ਨੂੰ ਕਰ ਲੈ ਦੇ